ਹਾਂਜੀ ਜੀ ਜੀ ਐਂਟਰੈਂਸ ਕਾਊਂਟਰ 'ਤੇ ਪਾਜੀ ਇੱਕ ਹਲਕਾ ਪੇਸ਼ੈਂਟ ਆਇਆ ਸੀ ਜੋ ਪ੍ਰਹਿਸਾਂ ਸਾਰੀ ਨਾਮ ਦਾ ਇਹ ਪੁਲਿਸ ਕੰਪੋਨੈਂਟ ਸੀਗੀ ਜਿਹਨਾਂ ਦੀ ਸੱਫਰ ਵਗੈਰਾ ਹੋਈ ਹੈ ਬੜਾ ਥੋੜਾ ਪੰਪ ਤੇ ਉਹਦੇ ਲੈਫਟ ਲੈਗ ਤੇ ਜਿਹੜੀ ਹੈਗੀ ਉਹ ਗਨ ਸ਼ਾਟ ਵੋਨ ਹੋਇਆ ਹੋਇਆ ਉਹਦੇ ਅਸੀਂ ਇਹਨੂੰ ਫਰਸਟ ਏਡ ਵਾਸਤੇ ਦੇ ਕੇ ਪਲੂਡ ਲਾ ਕੇ ਯੋ ਆਈ ਵਿਲ ਸਟੈਂਵਰ ਆ ਮੇਨਟੇਨ ਕਰਕੇ ਉਹ ਫਿਰ ਅਸੀਂ ਇਹਨੂੰ ਹੁਣ 32 ਸੈਕਟਰ ਵਾਸਤੇ ਰੈਫਰ ਕਰਤਾ ਉਹ ਵੀ ਮੇਰੀ ਵਗੈਰਾ ਇਹਦੀ ਬਲੀਡਿੰਗ ਰੁਕ ਗਈ ਇੱਕ ਵਾਰ ਫਿਰ ਬਦਰਾ ਫੇਰ ਕਾਰਵਾਈ ਐ ਅਖਰੇ ਵਾਸਤੇ ਉਸ ਦੇ ਐਡਵਾਈਸ ਦਿੱਤਾ ਕਿ ਟ੍ਰੀਟਮੈਂਟ ਉਸ ਤੋਂ ਚੱਲ ਰਿਹਾ ਹੈ ਨਾਲੇ ਲਾਈਟਿੰਗ ਠੀਕ ਹੈ ਹਾਂਜੀ ਲਾਈਟਿੰਗ ਸਹੀ ਹੈ ਨਾ ਸਕਟ ਹੋ ਰਿਹਾ ਹੈ ਕਿੱਥੇ ਨਾ ਹਾਂ ਮੈਂ ਕੀ ਮਾਮਲਾ ਸੀਗਾ ਇੱਥੇ ਇਨਕਾਊਂਟਰ ਹੋਇਆ ਹੈ ਮੌਕੇ ਤੇ ਤੁਸੀਂ ਵੀ ਪਹੁੰਚੇ ਹੋਏ ਹੋ ਗੱਡੀ ਦੇ ਪੁਲ ਤੋਂ ਜਦੋਂ ਆਪਾਂ ਨੇ ਲੋ ਵਾਲੀ ਸਾਈਡ ਜਾਂਦੇ ਹਾਂ ਸਾਡਾ ਜੀ ਤੁਹਾਨੂੰ ਪਤਾ ਹੈ ਕਿ ਖੰਨਾ ਚ ਪਿਛਲੇ ਹਫਤੇ ਸ਼ਨੀਵਾਰ ਨੂੰ 27 ਜੁਲਾਈ ਨੂੰ ਇੱਕ ਏਅਰਸ ਕਾਲਜ ਸਮਰਾਲਾ ਰੋਡ ਚ ਜਿਹੜੀ ਕਾਲਜ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀਗਾ ਉਸ ਤੋਂ ਬਾਅਦ ਸਮਰਾਲਾ ਦੇ ਹੀ ਇੱਕ ਪੈਟਰੋਲ ਪੰਪ ਤੇ ਉਹਨਾਂ ਹੀ ਅਕਿਊਜ਼ ਨੇ ਜਿਹੜਾ ਉਹਨਾਂ ਦਾ ਪੈਟਰੋਲ ਪੰਪ ਦਾ ਸੇਲਸਮੈਨ ਉਹਦਾ ਕਰਿੰਦਾ ਉਹਦੇ ਤੋਂ ਕੈਸ਼ ਲੁੱਟ ਕੇ ਚਲੇ ਗਏ ਸੀਗੇ ਤੇ ਅਸੀਂ ਬਹੁਤ ਹੀ ਸ਼ਾਰਟ ਟਾਈਮ ਚ ਇਟ ਅਕਿਊਜ਼ ਨੂੰ ਮੌਕੇ ਤੇ ਹੀ ਫੜ ਲਿਆ ਸੀਗਾ ਜਦੋਂ ਅਜੇ ਰਾਤੀ ਹੈ ਤੇ ਉਸ ਦੇ ਨਾਲ ਹੀ ਸਾਨੂੰ ਜਿਹੜੇ ਤਿੰਨ ਚਾਰ ਮੇਨ ਇਸ ਕੇਸ ਦੇ ਉਸ ਦੋਨਾਂ ਕੇਸਾਂ ਦੇ ਮੇਨ ਦੋਸ਼ੀ ਹੈ ਉਹਨਾਂ ਦੇ ਸਾਨੂੰ ਆਈਡੈਂਟੀਫਿਕੇਸ਼ਨ ਹੋ ਗਈ ਸੀ ਤੇ ਉਦੋਂ ਦੀ ਹੀ ਸ਼ਨੀਵਾਰ ਤੋਂ ਹੀ ਸਾਡੀ ਮਲਟੀਪਲ ਟੀਮ ਜਿਸੇ ਕੇਸ ਤੇ ਲੱਗੀ ਹੋਈ ਹੈ ਔਰ ਅਸੀਂ ਬਹੁਤ ਹੀ ਪੇਨਸ ਟੇਕਿੰਗਲੀ ਇਨ ਆਰ ਦੇ ਟੈਕਨੀਕਲੀ ਵੀ ਔਰ ਹਿਊਮਨ ਇੰਟ ਦੇ ਲੈਵਲ ਤੇ ਵੀ ਇਹਨਾਂ ਨੂੰ ਫਾਲੋ ਅਪ ਕਰਦੇ ਰਹੇ ਤੇ ਸਾਨੂੰ ਕਾਫੀ ਲੀਡਸ ਮਿਲ ਰਹੇ ਅਸੀਂ بار-ਬਾਰ ਸਾਡੀ ਛਾਪੇ ਮਾਰੀ ਵੀ ਚੱਲੂ ਸੀ ਤੇ ਅੱਜ ਸਾਡੇ ਕੋਲ ਕਾਫੀ ਕ੍ਰੈਡੀਬਲ ਇਨਪੁਟਸ ਹੈਗਾ ਕਿ ਇਹਦੇ ਇਸ ਕੇਸ ਦੇ ਜਿਹੜੇ ਦੋ ਦੋ ਮੇਨ ਦੋਸ਼ੀ ਹੈ ਜਿਨ੍ਹਾਂ ਨੇ ਉਸ ਦਿਨ ਫਾਇਰਿੰਗ ਕੀਤੀ ਸੀਗੀ ਉਸ ਏਰੀਆ ਚ ਹੈਗੇ ਤੇ ਬੇਸਡ ਔਨ ਦਟ ਸਾਡੀ ਸੀਆਈਏ ਦੀ ਜਿਹੜੀ ਟੀਮ ਹੈ ਉਹਨਾਂ ਨੇ ਇਸ ਰੋਡ ਤੇ ਜਿਹੜੀ ਗੱਡੀ ਤੋਂ ਨੀਲੋ ਜਿਵੇਂ ਤੁਸੀਂ ਦੇਖ ਰਹੇ ਹੋ ਇੱਥੇ ਉਹਨਾਂ ਨੂੰ ਇੰਟਰਸੈਪਟ ਕਰਨ ਲਈ ਆਪਣਾ ਨਾਕਾ ਲਾਇਆ ਹੋਇਆ ਹੋਇਆ ਸੀ ਤੇ ਕ੍ਰਿਸ਼ਨਾ ਸਾਨੀ ਔਰ ਜਿਹੜਾ ਜਤਿਨ ਮੋਗਾ ਉਹਨਾਂ ਨੇ ਨਾਕਾ ਦੇਖ ਕੇ ਤੇ ਟ੍ਰਾਈ ਟੂ ਜਿੱਥੇ ਤੁਹਾਨੂੰ ਬਾਈਕ ਨਜ਼ਰ ਆ ਰਹੀ ਹੈ ਉਹਨਾਂ ਨੇ ਆਪਣੀ ਬਾਈਕ ਮੋੜਨ ਦੀ ਕੋਸ਼ਿਸ਼ ਕੀਤੀ ਉਹ गिर ਗਈ ਔਰ ਉਸ ਤੋਂ ਬਾਅਦ ਇਸ ਏਰੀਆ ਚ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਸਾਡੀ ਟੀਮ ਨੇ ਉਹਨਾਂ ਦੇਖੇ ਤੇ ਵੀ ਹਾਰਡ ਵੈਪਨਸ ਆਬਵੀਅਸਲੀ ਉਸ ਦਿਨ ਵੀ ਸਗੇ ਤੇ ਉਹਨਾਂ ਨੇ ਸਾਡੀ ਟੀਮ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਜਿਹਨਾਂ ਨੂੰ ਰੋਕਿਆ ਗਿਆ ਕੋਸ਼ਿਸ਼ ਨਹੀਂ ਉਹਨਾਂ ਨੇ ਫਾਇਰ ਕੀਤੇ ਹੀ ਹੈ ਇੱਕ ਉਹਨਾਂ ਦਾ ਮਿਸ ਫਾਇਰ ਹੋਇਆ ਇੱਕ ਸੀਆਈਏ ਚਾਰਜੀ ਆਫੀਸ਼ਲ ਵੀਕਲ ਤੇ ਲੱਗਿਆ ਔਰ ਜਿੱਥੇ ਦੇ ਮੌਕੇ ਤੇ ਦੱਸ ਰਹੇ ਕਿ ਇੱਥੇ ਇੱਕ ਦਰਖਤ ਤੇ ਵੀ ਵੱਜਿਆ ਤੇ ਰਿਟਾਲੀਏਸ਼ਨ ਚ ਸਾਡੀ ਟੀਮ ਨੇ 셀ਫ ਡਿਫੈਂਸ ਚ ਇੱਕ ਫਾਇਰ ਜਿਹੜਾ ਕ੍ਰਿਸ਼ਨਾ ਸਾਨੀਆ ਉਹਦੇ ਲੱਤ ਤੇ ਲੱਗੇ ਤੇ ਦੂਜਾ ਨਹੀਂ ਹਿੱਟ ਹੋਇਆ ਤੇ ਮੌਕੇ ਤੇ ਹੀ ਜਿਹੜੇ ਉਹਨਾਂ ਦੇ ਦੋਨੋਂ ਵੈਪਨਸ ਐ ਉਹ ਸਾਨੂੰ ਇੱਥੇ ਮਿਲ ਗਏ ਐ ਔਰ ਕ੍ਰਿਸ਼ਨਾ ਸਾਨੀ ਨੂੰ ਅਸੀਂ ਇਨੀਸ਼ੀਅਲ ਟ੍ਰੀਟਮੈਂਟ ਲਈ ਸਿਵਲ ਹਸਪੀਟਲ ਸਮਰਾਲਾ ਦਾਖਲ ਕਰਾਇਆ ਔਰ ਜਿਹੜਾ ਜਤਿਨ ਮੋਗਾ ਉਹ ਸਾਡੇ ਅਰੈਸਟ ਐ ਔਰ ਇਸ ਦੇ ਨਾਲ ਹੀ ਉਹਨਾਂ ਦੇ ਜਿਹੜੇ ਮੌਕੇ ਤੇ ਬਾਈਕ ਐ ਔਰ ਬੈਗਸ ਔਰ ਹੈਲਮਟ ਵਗੈਰਾ ਸਾਰੇ ਮੌਕੇ ਤੇ ਪਏ ਐਂਡ ਦੋ ਵੈਪਨਸ ਵਰ ਯੂਜ਼ਡ ਇਨ ਦੈਟ ਕ੍ਰਾਈਮ ਹੌਪਫੁਲੀ ਉਹ ਰਿਕਵਰ ਹੋ ਗਏ। ਵੀ ਆਪਣ ਕਿਹੜੀ ਕਿਸਮ ਦੀ ਐ ਜੀ ਉਹ ਕੀ ਦੇਸੀ ਐ ਕਿ ਦੇਸੀ ਐ ਕਿ ਦੂਜੇ ਕੋਈ ਰਿਲੀਮਿਨਰੀ ਤਾਂ ਜੀ ਐਲੈਸਿਟੀ ਲੱਗ ਰਿਹਾ ਬਾਕੀ ਹਲੇ ਅਸੀਂ ਸਾਰਾ ਕੁਝ ਇੱਥੇ ਹੀ ਰਿਜ਼ਰਵ ਵੀ ਰੱਖਣਾ ਉਸ ਤੋਂ ਬਾਅਦ ਅਸੀਂ ਐਨਾਲਾਈਜ਼ ਕਰਾਵਾਂਗੇ ਉਹਨੇ ਕਿੰਨੇ ਫਾਇਰ ਕੀਤੇ ਮੈਂ ਮਹਮਾਉ ਨੇ ਕਿ ਜਿਹੜਾ ਮੈਨੂੰ ਉਹਨੇ ਮੌਕੇ ਤੇ ਦੱਸਿਆ ਹੈ ਅਰਾਊਂਡ 2-3 ਰਾਉਂਡਸ ਉਹਨੇ ਫਾਇਰ ਕੀਤੇ ਤੇ ਜਵਾਬੀ ਫਾਇਰ ਸਾਡੇ ਵੱਲੋਂ ਦੋ ਹੈ ਆਪਣਾ ਕੋਈ ਪਲਾਜ਼ਮ ਸੀਰੀਅਸਾ ਨਹੀਂ ਹੋਇਆ ਕੋਈ ਜਾਨ ਨਹੀਂ ਜੀ ਸਾਡੇ ਕੋਈ ਕਿਸੇ ਗੱਡੀ ਤੇ ਜਾਂ ਆਪਣੀ ਤੇ ਕਿਸੇ ਤੇ ਕੋਈ ਜੀ ਜਿਹੜੀ CIA ਦੀ ਅਫੀਸ਼ੀਅਲ ਵੀਕਲ ਹੈ ਉਹਦੇ ਤੇ ਇੱਕ ਰਾਉਂਡ ਲੱਗਿਆ ਬਟ ਆਦਰਵਾਇਜ਼ ਕਿਸੇ ਹੋਰ ਪ੍ਰਾਈਵੇਟ ਵੀਕਲ ਤੇ ਇਟਸ ਕਾਲੋਨੀ ਵਿੱਚ ਕਿੰਨੇ ਕੋਲ ਜਿਹੜੇ ਬੰਦੇ ਪਕੋੜੇ ਹੋ ਰਹੇ ਕਿ ਕਿੰਨੇ ਜਿਹੜੇ ਦੋਸ਼ੀ ਹੈਗੇ ਪਕੋੜੇ ਨੇ ਉੱਤੇ ਇਸ ਦਾ ਜੀ ਇੱਕ ਤਾਂ ਫੜਿਆ ਗਿਆ ਸੀ ਉਸੇ ਬਾਕੀ ਵੀ ਸਾਡੇ ਜਿਹੜੇ ਮੇਨ ਮੇਨ ਹੈਗੇ ਉਹ ਆਇਡੈਂਟੀਫਾਈਡ ਹੈ ਉਹਨਾਂ ਤੇ ਵੀ ਰੇਡ ਚੱਲ ਰਹੀ ਹੈ ਪਰ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਉਹ ਇਹੀ ਦੋ ਸੀਗੇ ਜਿਹੜੇ ਅਜੇ ਸਾਡੇ ਕਾਬੂ ਆ ਗਏ ਉਹਨਾਂ ਦੇ ਇਨਕਾਊਂਟਰ ਦੇ ਵਿੱਚ ਡੈਥ ਹੋ ਚੁੱਕੀ ਹੈ ਜਾਂ ਨਹੀਂ ਨਹੀਂ ਜੀ ਨਹੀਂ ਡੈਥ ਨਹੀਂ ਹੈ ਹੀ ਹੈਸ ਬੀਨ ਸ਼ਿਫਟਡ ਟੂ ਅ ਹਸਪੀਟਲ ਜਿੱਥੇ ਉਹਨਾਂ ਨੂੰ ਉਹ ਨੋਟਰੀ ਉਹ ਰਹਿਣ ਵਾਲੇ ਕਿੱਥੇ ਨੇ ਮੈਮ ਜੀ ਉਹ ਉਹ ਜੀ ਇਹ ਦੋਨੋਂ ਸੀਪੀ ਲੁਧਿਆਣਾ ਦੇ ਏਰੀਆ ਦੇ ਰਹਿਣ ਵਾਲੇ ਆ ਤੇ ਦੋਨਾਂ ਤੇ ਜਿਹੜਾ ਕ੍ਰਿਸ਼ਨਾ ਸਾਨੀ ਉਹਦੇ ਤੋਂ ਅਰਾਊਂਡ 6 ਪਰਚੇ ਪਹਿਲਾਂ ਦੇ ਦਰਜ ਇੱਕ ਪਹਿਲਾ ਪਰਚਾ ਖੰਨੀ ਸਦਰ ਹੋਇਆ ਸੀ ਗ੍ਰੈਂਡੀ ਪੀਐਸ ਦਾ ਉਸ ਤੋਂ ਬਾਅਦ ਦੋ ਤਿੰਨ ਉਹਦੇ ਤੇ 307 ਦੇ ਮੁਕਦਮੇ ਦਰਜ ਹੈ ਤੇ ਇਦਾਂ ਹੀ ਐਨਡੀਪੀਐਸ ਦੇ ਤੇ ਜਿਹੜਾ ਜਤਿਨ ਮੋਂਗਾ ਹੈ ਉਹਦੇ ਤੇ ਵੀ ਐਨਡੀਪੀਐਸ 307 ਡਕੈਤੀਆਂ ਇਸ ਤਰ੍ਹਾਂ ਦੇ ਆਈ ਥਿੰਕ 4 ਐਫਆਈਆਰ ਦਰਜ ਹੈ ਤਾਂ ਦੋਨੋਂ ਪੁਰਾਣੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਔਰ ਜਿੰਨਾ ਕੋ ਨੂੰ ਥੋੜਾ ਬਹੁਤ ਪਤਾ ਲੱਗ ਗਿਆ ਹੈ ਕਿ ਜਤਿਨ ਮੋਂਗਾ ਜਿਹੜਾ ਲੁਧਿਆਣੇ ਦਾ ਸਾਗਰ ਨਿਊਟਰਨ ਔਰ ਪੁਨੀਤ ਬੈਂਸ ਹੈ ਉਹਨਾਂ ਦਾ ਐਸੋਸੀਏਟ ਵੀ ਹੈਗਾ ਇਹ ਗੈਂਗਰੇ ਗੈਂਗਵਾੜਾ ਸੀ ਕਿਉਂ ਨਾ ਗੈਂਗਸਟਰ ਨੇ ਇਹ ਕਸ਼ਮ ਪੇਸ਼ ਕਰ ਦਿੱਤਾ ਹੈ ਗੈਂਗ ਗੈਂਗਵਾੜਾ ਸਾਡੇ ਕੇਸ 'ਚ ਨਹੀਂ ਸੀਗੀ ਬਾਕੀ ਜਦੋਂ ਸਾਡੇ ਬਾਕੀ ਵੀ ਦੋਸ਼ੀ ਫੜੇ ਜਾਂਦੇ ਸਾਰੀ ਗੱਲ ਸਾਹਮਣੇ ਆਏਗੀ ਪਰ ਹੁਣ ਤੱਕ ਪਹਿਲੇ ਦੋਸ਼ੀ ਨੂੰ ਜਦੋਂ ਅਸੀਂ ਫੜ ਲਿਆ ਸੀ ਉਹਦੇ ਨਾਲ ਆਏ ਸੀਗੇ ਔਰ ਜਿਹੜਾ ਉਸ ਦਿਨ ਦਾ ਇਨਸੀਡੈਂਟ ਸੀਗਾ ਉਹ ਕੋਈ ਗੈਂਗਵਾੜਾ ਨਹੀਂ ਸੀ ਉਹ ਮੌਕੇ ਤੇ ਮੁੰਡਿਆਂ ਦੀ ਤਲਕਪਾਜ਼ੀ ਹੋ ਗਈ ਸੀ ਉਹਦੇ 'ਚ ਇਹਨਾਂ ਨੇ ਫਾਇਰਿੰਗ ਕੀਤੀ ਹੈ ਜੀ ਮੈਮ ਇਹ ਕਿਸੇ ਗੈਂਗਨੈਸਮ ਸੀ ਗੈਂਗਸਟਰ ਸੀ ਜਿਵੇਂ ਮੈਂ ਦੱਸ ਰਿਹਾ ਸਾਗਰ ਨਿਊਟਰਲ ਔਰ ਪੁਨੀਤ ਬੈਂਡ ਸੇ ਦੋਨੋਂ ਆਈ ਥਿੰਕ ਦੇ ਆਰ ਯੂ ਕੈਨ ਸੇ ਕਿਉਂਕਿ ਇਹਨਾਂ ਦੇ ਪਰਚੇ ਦਰਜ ਹੈ ਔਰ ਇਹਨਾਂ ਦੋਨਾਂ ਤੇ ਵੀ ਕਿਉਂਕਿ ਚਾਰ ਚਾਰ ਪੰਜ ਪੰਜ ਪਰਚੇ ਰਾਦਰ ਕ੍ਰਿਸ਼ਨਾ ਸਾਨੀ ਤੇ ਤਾਂ 6 ਪਹਿਲਾਂ ਪਰਚੇ ਦਰਜ ਹੈ ਦੋ ਸਾਡੇ ਹੋ ਗਏ ਔਰ ਇੱਕ ਹੋਰ ਹੋ ਜਾਏਗਾ ਔਰ ਇਸ ਤਰ੍ਹਾਂ ਦੋਨਾਂ ਤੇ ਹੀ ਮਲਟੀਪਲ ਐਫ ਆਈ ਆਰਸ ਹੈ ਠੀਕ ਹੈ